ਪਵਿੱਤਰ ਦਿਹਾੜਾ ਹੈ, ਇਹ ਹਫ਼ਤਾ ਚੱਲ ਰਿਹਾ। ਸ਼੍ਰੀ ਅਰੂੜ ਜੀ ਮਹਾਰਾਜ, ਜੋ ਅਰੋੜਾ ਸਮਾਜ ਦੇ ਆਦਿ ਪ੍ਰਵਰਤਕ ਰਹੇ ਹੈ, ਉਹਨਾਂ ਦਾ ਜਨਮ ਦਿਨ 25 ਤਰੀਕ ਤੋਂ ਲੈ ਕੇ 30 ਮਈ ਤੱਕ ਮਨਾਇਆ ਜਾ ਰਿਹਾ ਹੈ ਔਰ ਉਹਦੀ ਲੜੀ ਤਹਿਤ ਅੱਜ ਅਸੀਂ ਸਾਡੇ ਅਰੋੜਾ ਸਮਾਜ ਦੇ ਸਾਡੇ ਮੈਂਬਰ ਅਭਿਸ਼ੇਕ ਅਰੋੜਾ ਜੀ ਦੇ ਯਤਨਾਂ ਸਹਿਤ ਅਮਨਦੀਪ ਹਸਪਤਾਲ ਦੇ ਵਿੱਚ ਜੋ ਫਾਈਬਰੋ ਸਕੈਨਿੰਗ ਕੈਂਪ ਲੱਗਾ ਹੈ, ਉਹ ਸਾਡਾ ਅਰੋੜਾ ਸਮਾਜ ਦਾ ਸਹਿਯੋਗ ਨਾਲ ਹਸਪਤਾਲ ਦਾ ਸਹਿਯੋਗ, ਇਸ ਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ। ਸਾਰਾ ਸਾਡਾ ਅਰੋੜਾ ਸਮਾਜ ਫਿਰੋਜ਼ਪੁਰ ਸ਼ਾਮਲ ਹੋਇਆ ਹੈ, ਜਿਸ ਦੇ ਨਾਲ ਆਉਣ ਵਾਲੇ ਮਰੀਜ਼ਾਂ ਲਈ ਸਹੂਲਤ ਹੈ, ਬਾਹਰ ਜਾਣ ਦੀ ਲੋੜ ਨਹੀਂ। ਬਹੁਤ ਹੀ ਮਹਿੰਗਾ ਇਹ ਟੈਸਟ ਹੈ ਜੋ ਕਿ ਫ੍ਰੀ ਕੀਤਾ ਜਾਏਗਾ ਔਰ ਉਹਦੇ ਨਾਲ ਕਰੀਬ ਮੇਰਾ ਖਿਆਲ ਹੈ 100 ਤੋਂ ਉੱਪਰ ਜੋ ਹੈ ਮਰੀਜ਼ਾਂ ਦੀ ਰਜਿਸਟ੍ਰੇਸ਼ਨ ਵੀ ਹੋ ਚੁੱਕੀ ਹੈ। ਔਰ ਅਸੀਂ ਸਮਝਦੇ ਹਾਂ ਵੀ ਇਹ ਜਿਹੜਾ ਕੈਂਪ ਹੈ, ਅਸੀਂ ਅੱਜ ਆਪਣੇ ਆਦਿ ਪ੍ਰਵਰਤਕ ਸ਼੍ਰੀ ਅਰੂੜ ਜੀ ਮਹਾਰਾਜ ਨੂੰ ਯਾਦ ਕਰਦੇ ਹੋਏ ਇਹ ਲਗਾਇਆ ਤੇ ਲੋਕ ਇਸ ਦਾ ਵੱਧ ਤੋਂ ਵੱਧ ਲਾਭ ਲੈਣਗੇ। ਔਰ ਅਸੀਂ ਬਹੁਤ ਹੀ ਧੰਨਵਾਦੀ ਹਾਂ ਅਮਨਦੀਪ ਹੋਸਪਿਟਲ ਫਿਰੋਜ਼ਪੁਰ ਦੇ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਸਾਡੇ ਨਾਲ ਮਿਲ ਕੇ। ਔਰ ਮੈਂ ਅੱਗੇ ਵੀ ਅਪੀਲ ਕਰਦਾ ਸਾਰੇ ਹੀ ਸਾਡੇ ਅਰੂੜ ਮਹਾਰਾਜ ਦੇ ਸਾਥੀਆਂ ਨੂੰ, ਉਹਨਾਂ ਦੇ ਜੋ ਉਹਨਾਂ ਦੇ ਗਾਂਹ ਪ੍ਰਵਰਤਕ ਸਾਡਾ ਸਮਾਜ ਹੈ, ਵੀ ਇਹੋ ਜਿਹੇ ਸਮਾਜ ਦੇ ਕੰਮਾਂ ਦੇ ਵਿੱਚ ਭਾਗ ਲੈ ਕੇ ਲੋਕਾਂ ਦੀ ਸੇਵਾ ਦੇ ਵਿੱਚ ਕੰਮ ਕਰਦਾ ਰਹੇ। ਔਰ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਹੋਇਆ ਇੱਕ ਵਾਰੀ ਫੇਰ ਅਮਨਦੀਪ ਹੋਸਪਿਟਲ, ਸ਼੍ਰੀ ਅਭਿਸ਼ੇਕ ਅਰੋੜਾ ਜੀ ਦਾ ਔਰ ਸਾਰੇ ਦਾ ਮੈਂ ਧੰਨਵਾਦ ਕਰਦਾ।
ਅਮਨਦੀਪ ਹਸਪਤਾਲ, ਮੋਗਾ ਰੋਡ, ਫਿਰੋਜ਼ਪੁਰ ਵਿਖੇ ਫਾਈਬਰੋ ਸਕੈਨ ਦਾ ਤੇ ਗੈਸਟ੍ਰੋਐਂਟਰੋਲੋਜੀ, ਪੇਟ ਤੇ ਲਿਵਰ ਦੀ ਬਿਮਾਰੀ ਸੰਬੰਧੀ ਜਿਹੜਾ ਕੰਸਲਟੇਸ਼ਨ ਕੈਂਪ ਉਹ ਲਗਾਇਆ ਗਿਆ, ਜਿਹਦੇ ਵਿੱਚ ਲਗਭਗ 4000 ਰੁਪਏ ਕੀਮਤ ਦਾ ਇਹ ਟੈਸਟ ਹੁੰਦਾ ਹੈ, ਜਿਹੜਾ ਅਸੀਂ ਮਰੀਜ਼ਾਂ ਦਾ ਬਿਲਕੁਲ ਫ੍ਰੀ ਕੀਤਾ ਹੈ ਔਰ ਉਹਦੇ ਨਾਲ ਡਾਕਟਰ ਸਾਹਿਬ ਦੀ ਕੰਸਲਟੇਸ਼ਨ, ਸਲਾਹ ਮਸ਼ਵਰਾ, ਉਹ ਵੀ ਬਿਲਕੁਲ ਅਸੀਂ ਫ੍ਰੀ ਕੀਤਾ ਹੈ। ਅੱਜ ਦਾ ਜਿਹੜਾ ਕੈਂਪ ਹੈ, ਇਹਦੇ ਵਿੱਚ ਸਾਨੂੰ ਫਿਰੋਜ਼ਪੁਰ ਸ਼ਹਿਰ ਦੀ ਜਿਹੜੀ ਅਰੋੜਾ ਮਹਾਸਭਾ ਹੈ, ਛਾਉਣੀ ਤੇ ਸ਼ਹਿਰ ਦੋਨੋਂ ਯੂਨਿਟਸ ਨੇ ਮਿਲ ਕੇ ਸਹਿਯੋਗ ਕੀਤਾ। ਸਭਾ ਦੇ ਮੈਂਬਰ ਸਾਹਿਬਾਨ ਉਹ ਵੀ ਅੱਜ ਇਸ ਕੈਂਪ ਦਾ ਹਿੱਸਾ ਬਣੇ ਸਨ ਔਰ ਇਹਦੇ ਵਿੱਚ ਜਿਹੜਾ ਹੈ ਆਪਣੇ ਫਿਰੋਜ਼ਪੁਰ ਦੀ ਜਨਤਾ ਨੂੰ ਕਾਫੀ ਲਾਭ ਮਿਲਿਆ ਹੈ। ਹੁਣ ਤੱਕ ਮੈਂ ਦੇਖਿਆ ਹੈ ਕਿ 100 ਦੇ ਕਰੀਬ ਜਿਹੜੇ ਮਰੀਜ਼ ਨੇ, ਉਹਨਾਂ ਦੀ ਇਸ ਕੈਂਪ ਲਈ ਰਜਿਸਟ੍ਰੇਸ਼ਨ ਹੋ ਚੁੱਕੀ ਹੈ, ਜਿਨ੍ਹਾਂ ਦੇ ਟੈਸਟ ਕੀਤੇ ਜਾ ਰਹੇ ਹੈ।